ਬਠਿੰਡਾ ਦੇ ਕਸਬਾ ਥਾਣਾ ਦੇ ਪਿੰਡ ਨਾਥਪੁਰਾ 'ਚ ਬੀਤੀ ਰਾਤ ਇੱਕ ਬੇਟੇ ਦੁਆਰਾ ਆਪਣੀ ਹੀ ਮਾਂ ਦੇ ਨਾਲ ਮਿਲ ਕੇ ਪਿਤਾ ਦਾ ਕਤਲ ਕਰ ਦਿੱਤਾ ਗਿਆ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਮੌਕੇ ਤੇ ਪਹੁੰਚੀ ਪੁਲਿਸ ਦੁਆਰਾ ਮਾਤਾ ਅਤੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਐਸਐਸਪੀ ਬਠਿੰਡਾ ਅਮੀਤ ਕੌਂਡਲ ਨੇ ਦੱਸਿਆ ਹੈ ਕਿ ਪੁਲਿਸ ਦੇ ਕੋਲ ਸੂਚਨਾ ਮਿਲੀ ਸੀ ਕਿ ਪਿੰਡ ਨਾਥਪੁਰਾ ਦੇ ਪਰਵਿੰਦਰ ਸਿੰਘ ਨੇ ਉਸਦੇ ਬੇਟੇ ਸੁਖਦੀਪ ਸਿੰਘ ਦੁਆਰਾ ਕਹੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਦੁਆਰਾ ਪਰਮਿੰਦਰ ਸਿੰਘ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਤੇ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਘਰੇਲੂ ਕਲੇਸ਼ ਦੇ ਚੱਲਦਿਆਂ ਸੁਖਦੀਪ ਸਿੰਘ ਦੁਆਰਾ ਆਪਣੀ ਮਾਤਾ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਪਰਮਿੰਦਰ ਸਿੰਘ ਦਾ ਉਸਦੇ ਪਰਿਵਾਰ ਦੇ ਨਾਲ ਘਰੇਲੂ ਕਲੇਸ਼ ਚੱਲ ਰਿਹਾ ਸੀ ਤੇ ਪੁਲਿਸ ਨੇ ਪਰਮਿੰਦਰ ਸਿੰਘ ਦੇ ਭਰਾ ਦੀ ਸ਼ਿਕਾਇਤ ਤੇ ਕਤਲ ਦਾ ਮੁਕੱਦਮਾ ਦਰਜ ਕਰਕੇ ਉਸਦੇ ਬੇਟੇ ਸੁਖਦੀਪ ਸਿੰਘ ਅਤੇ ਮਾਤਾ ਜਸਵੀਰ ਕੌਰ ਨੂੰ ਕਾਬੂ ਕਰ ਲਿਆ ਅਤੇ ਘਟਨਾ ਨੂੰ ਅੰਜਾਮ ਦੇਣ ਦੇ ਲਈ ਪ੍ਰਯੋਗ ਕੀਤੀ ਗਈ ਕਹੀ ਵੀ ਬਰਾਮਦ ਕਰ ਲਈ। ਗ੍ਰਿਫਤਾਰ ਕੀਤੇ ਗਏ ਲੋਕਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਜੋ ਵੀ ਸਬੂਤ ਸਾਹਮਣੇ ਆਣਗੇ, ਆਖਰ ਪਰਵਿੰਦਰ ਸਿੰਘ ਦੇ ਕਤਲ ਕਰਨ ਦੇ ਪਿੱਛੇ ਕੀ ਰਾਜ਼ ਸੀ, ਉਸ ਦੀ ਕੀ ਮਨਸ਼ਾ ਸੀ, ਇਸ ਦੇ ਬਾਰੇ ਵੀ ਪਤਾ ਲਗਾਇਆ ਜਾਵੇਗਾ।
ਹੈਗਾ ਪਿੰਡ ਨਾਥਪੁਰਾ ਦਾ, ਮੈਂ ਉਹਦੇ ਬਾਰੇ ਦੱਸਣਾ ਚਾਹਾਂਗੀ। ਇਹਦੇ 'ਚ ਸਾਨੂੰ ਕੱਲ ਸੋਲਾਂ ਸਤੰਬਰ ਨੂੰ ਮੁਦਈ ਸੁਖਮਿੰਦਰ ਸਿੰਘ ਅ, ਵਾਸੀ ਨਾਥਪੁਰਾ, ਉਹਦੇ ਵੱਲੋਂ ਅ, ਥਾਣੇ ਰਿਪੋਰਟ ਹੋਈ ਸੀ ਕਿ ਉਹਦਾ ਛੋਟਾ ਭਰਾ ਪਰਮਿੰਦਰ ਸਿੰਘ ਉਰਫ ਪਿੰਦੀ, ਜੋ ਉਹਦੇ ਨਾਲ ਦੇ ਘਰ 'ਚ ਰਹਿੰਦਾ ਹੈ, ਅ, ਉਹ ਆਪਣੀ ਪਤਨੀ ਜਸਵੀਰ ਕੌਰ ਔਰ ਆਪਣੇ ਲੜਕੇ ਸੁਖਦੀਪ ਸਿੰਘ ਨਾਲ ਰਹਿੰਦਾ ਸੀਗਾ ਤੇ ਅ, ਜਿਹਦੀ ਆਪਣੇ ਘਰ 'ਚ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਪਹਿਲਾਂ ਤੋਂ। ਤੇ ਕੱਲ ਸ਼ਾਮ ਨੂੰ ਸਾਢੇ ਸੱਤ ਵਜੇ ਜਿਹੜਾ ਮੁਦਈ ਹੈ, ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ ਅ, ਉਹਦੇ ਘਰ ਜਾ ਕੇ ਦੇਖਿਆ ਕਿ ਅ, ਕਿ ਜਿਹੜੀ ਉਹਦੀ ਵਾਈਫ ਹੈ, ਅ, ਪਹਿਲਾਂ ਤਾਂ ਉਹਦਾ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ, ਉਹ ਖੂਨ ਨਾਲ ਲੱਥਪੱਥ ਉੱਥੇ ਪਿਆ ਹੋਇਆ ਸੀ ਮੰਜੇ ਤੇ, ਤੇ ਨਾਲ ਉਹਦੀ ਪਤਨੀ ਜਿਹੜੀ ਜਸਵੀਰ ਕੌਰ ਹੈ, ਉਹ ਆਪਣੇ ਅ, ਮੁਦਈ ਦੇ ਕਹਿਣ ਦੇ ਮੁਤਾਬਿਕ ਆਪਣੇ ਮੁੰਡੇ ਨੂੰ ਭਜਾ ਰਹੀ ਸੀ ਉੱਥੋਂ। ਤੇ ਇਹਨੇ ਇਹ ਵੀ ਦੱਸਿਆ ਕਿ ਉਹਦੀ ਭਰਜਾਈ ਦੇ ਆਪਣੇ ਅ, ਬੇਟੇ ਨਾਲ ਮਿਲ ਕੇ ਉਹਦੇ ਬ੍ਰਦਰ ਦਾ ਕਤਲ ਕੀਤਾ ਹੈ। ਤੇ ਉਹਦੇ ਬਿਹਾਫ ਤੇ ਅਸੀਂ F I R number ਇੱਕ ਸੌ ਤੇਰਾਂ ਡੇਟਡ ਸਤਾਰਾਂ ਨੌਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਸਬਸੈਕਸ਼ਨ ਇੱਕ ਔਰ ਇਕਸਠ ਸਬਸੈਕਸ਼ਨ ਦੋ B N S police station Nathana ਦਰਜ ਕੀਤਾ, ਜੋ ਕਿ ਮਰਡਰ ਦਾ ਸੈਕਸ਼ਨ ਹੈ। ਤੇ ਇਹਦੇ 'ਚ ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਕਿ ਜਿਹੜਾ ਪਰਮਿੰਦਰ ਸਿੰਘ ਸੀਗਾ, ਉਹਦਾ ਆਪਣੀ ਵਾਈਫ ਨਾਲ ਪੁਰਾਣਾ ਹੀ ਮੈਟਰੀਮੋਨੀਅਲ ਡਿਸਪਿਊਟ, ਕਲੇਸ਼ ਚੱਲਦਾ ਰਹਿੰਦਾ ਸੀਗਾ। ਤੇ ਸਾਡੀ ਟੀਮਸ, ਕਿਉਂਕਿ murder the F I R report ਹੋਇਆ ਸੀਗਾ ਕ੍ਰਾਈਮ, ਇਸ ਕਰਕੇ ਮੈਂ ਇਮੀਡੀਏਟਲੀ ਡੀਐਸਪੀ ਭੁੱਚੋ ਰਵਿੰਦਰ ਰੰਧਾਵਾ, ਐਸਐਚਓ ਰਥਾਨਾ ਸੁਖਵੀਰ ਕੌਰ ਔਰ ਆਪਣੀ ਸੀਆਈਏ ਟੂ ਦੀ ਟੀਮ ਨੂੰ ਮੌਕੇ ਤੇ ਭੇਜਿਆ ਸੀਗਾ। ਔਰ ਇਹਨਾਂ ਸਾਰਿਆਂ ਨੇ ਅ, ਬਹੁਤ ਜ਼ਿਆਦਾ ਮਿਹਨਤ ਕਰਕੇ ਜੁਆਇੰਟ ਐਫਰਟ ਨਾਲ ਹਿਊਮਨ ਇੰਟ ਨਾਲ ਟੈਕਨੀਕਲੀ ਵੀ ਤੇ ਸਾਰਾ ਗਰਾਊਂਡ ਤੇ ਸਰਚ ਕਰਕੇ ਦੋਨੋਂ ਜਿਹੜੇ ਮਰਡਰ ਦੇ ਦੋਸ਼ੀ ਹੈ, ਉਹਦੀ ਵਾਈਫ ਜਸਵੀਰ ਕੌਰ ਔਰ ਉਹਦਾ ਮੁੰਡਾ ਸੁਖਦੀਪ ਸਿੰਘ, ਇਹਨਾਂ ਦੋਨਾਂ ਨੂੰ ਕੁਝ ਹੀ ਘੰਟਿਆਂ 'ਚ ਗ੍ਰਿਫਤਾਰ ਕਰ ਲਿਆ ਔਰ ਜਿਹੜਾ weapon used in the crime ਸੀਗਾ ਅ, ਕਹੀ, ਉਹਨੂੰ ਵੀ ਅ, ਬਰਾਮਦ ਕੀਤਾ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਇੱਕ ਹੀਨੀਅਸ ਕ੍ਰਾਈਮ ਨੂੰ ਵਿਦਇਨ ਫਿਊ ਆਵਰਸ ਟਰੇਸ ਕਰਕੇ ਵਧੀਆ ਕੰਮ ਕੀਤਾ। ਔਰ ਅ, ਇਹਨਾਂ ਦੀ ਜੀ ਜਿਹੜੀ ਅ, ਸੁਖਦੀਪ ਸਿੰਘ ਹੈ, ਇਹ ਚੌਵੀ ਸਾਲ ਦਾ ਸੀ, ਚੌਵੀ ਸਾਲ ਦਾ ਹੈ ਔਰ ਜਸਵੀਰ ਕੌਰ ਉਹਦੀ ਵਾਈਫ ਮ੍ਰਿਤਕ ਦੀ ਪੰਜਾਹ ਸਾਲ ਦੀ ਹੈ। ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਮੈਡਮ, ਇਹ ਆਪਣੇ ਪਿਓ ਪੁੱਤ ਸੀ ਜਿਹੜਾ ਮਾਰਿਆ ਜੀ?
ਅ, ਹਾਂਜੀ।
ਜਿਹਨੇ ਮਾਰਿਆ ਉਹ ਉਹ- ਪਿਓ ਸੀ?
ਜਿਹੜਾ ਜਿਹਨੇ ਮਾਰਿਆ ਹੈ, ਉਹ ਪੁੱਤ ਸੀ ਔਰ ਨਾਲ ਉਹਦੀ ਮਦਰ ਵੀ, ਮਤਲਬ ਅ, ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂਡ ਬੇਟਾ ਹੀ ਇਨਵੋਲਵ ਸੀ ਉਹਦੇ ਮਰਡਰ 'ਚ।
ਮੈਡਮ, ਇਹਦਾ ਕਾਰਨ ਕੀ ਸੀਗਾ ਮਾਰਨ ਦਾ?
ਮਾਰਨ ਦਾ ਕਾਰਨ ਜੀ ਜੋ ਸਾਨੂੰ ਪਤਾ ਲੱਗਿਆ, ਇਹਨਾਂ ਦਾ ਪੁਰਾਣਾ ਘਰੇਲੂ ਕਲੇਸ਼ ਚੱਲਦਾ ਸੀ, ਲੜਾਈ ਝਗੜਾ ਰਹਿੰਦਾ ਸੀ ਘਰ 'ਚ। ਇਸੇ ਤਹਿਤ ਹੀ ਕੱਲ੍ਹ ਜੋ ਸਿਚੁਏਸ਼ਨ ਬਣੀ ਤੇ ਬੇਟੇ ਨੇ ਮਾਰ ਦਿੱਤਾ ਔਰ ਮਦਰ ਨੇ ਉਹਦੀ ਹੈਲਪ ਕੀਤੀ।
ਸ਼ੁਰੂ 'ਚ ਇਹ ਗੱਲ ਆਈ ਸੀਗੀ ਜੀ ਵੀ ਲੜਕੇ ਦਾ ਆਪਸ ਵਿੱਚ ਆਪਦੇ ਪਿਤਾ ਨਾਲ ਕੋਈ ਝਗੜਾ ਹੋਇਆ, ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਗੁੱਸੇ 'ਚ ਆ ਕੇ ਇਹ ਕੰਮ ਕੀਤਾ ਹੈਗਾ।
ਦੇਖੋ ਜੀ, ਜਦੋਂ ਘਰ 'ਚ ਝਗੜਾ ਹੁੰਦਾ ਹੈ, ਮੈਂ ਜਿਵੇਂ ਦੱਸ ਰਹੀ ਹਾਂ ਕਿ ਹਸਬੈਂਡ ਵਾਈਫ ਦਾ ਕਲੇਸ਼ ਸੀ ਤੇ ਬੇਟਾ ਵੀ ਨਾਲ ਰਹਿੰਦਾ ਸੀ ਤੇ ਘਰ ਦਾ ਮਾਹੌਲ ਹੀ ਇਸ ਤਰ੍ਹਾਂ ਦਾ ਹੋਣਾ ਹੈ, ਜਿਹੜੀ ਸਿਚੁਏਸ਼ਨ ਇੱਦਾਂ ਦੀ ਰਾਈਜ਼ ਕੀਤੀ ਕਿ ਬੇਟੇ ਨੇ ਆਪਣੇ ਅ, ਪਿਓ ਦਾ ਹੀ ਕਹੀ ਮਾਰ ਕੇ ਕਤਲ ਕਰਤਾ ਤੇ ਉਹਦੀ ਮਦਰ ਵੀ ਨਾਲ ਹੀ ਸੀਗੀ ਤੇ ਉਹਨੂੰ ਭਜਾਉਣ ਦੀ ਵੀ ਕੋਸ਼ਿਸ਼ ਕੀਤੀ।
ਮੈਡਮ, ਜਿਹੜੇ ਪਿਓ ਸੀ ਅਹ ਕਹਿੰਦੇ ਸੁੱਤੇ ਪਏ ਸੀ ਤੇ ਵਾਰ ਕੀਤਾ ਜੀ ਇਹ?
ਇਹ ਜੀ ਹਾਲੇ ਮੈਂ ਰਿਵੀਲ ਨਹੀਂ ਕਰਨਾ ਚਾਹਾਂਗੀ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਜਦੋਂ ਰਿਮਾਂਡ ਲਵਾਂਗੇ ਤੇ ਜ਼ਿਆਦਾ ਟੈਕਨੀਕਲ ਇੱਦਾਂ ਦੀ ਡਿਟੇਲਸ ਪਤਾ ਲੱਗਣਗੀਆਂ।
ਤੁਸੀਂ ਗੱਲ ਕਹੀ ਹੈ ਜੀ ਭਜਾਉਣ ਦੀ ਕੋਸ਼ਿਸ਼ ਕੀਤੀ, ਹੁਣ ਇਰਾਦਾ ਕਤਲ ਦਾ ਮਾਮਲਾ, ਸੌਰੀ, ਕਤਲ ਦਾ ਮੁਕ- ਦਰਜ ਕੀਤਾ ਹੈ ਜਾਂ ਉਹਨੂੰ ਭਜਾਉਣ ਦਾ ਮਾਮਲਾ ਦਰਜ ਕੀਤਾ ਹੈ ਜਸਵੀਰ ਕੌਰ ਤੇ?
ਨਹੀਂ ਜੀ, ਮਤਲਬ ਮੌਕੇ ਤੇ ਜਦੋਂ ਸਾਨੂੰ ਰਿਪੋਰਟ ਹੋਈ, ਉਹਦੀ ਅ, ਜਿਹੜੀ ਡਿਸੀਜ਼ਡ ਦੀ ਵਾਈਫ ਸੀਗੀ ਉਹ ਸਾਨੂੰ ਨੇੜੇ ਤੇੜੇ ਹੀ ਡਿਟੇਨ ਹੋ ਗਈ ਸੀਗੀ, ਬਟ ਜਿਹੜਾ ਮੁੰਡਾ ਹੈ ਉਹਨੂੰ ਅਸੀਂ ਕੁਝ ਘੰਟਿਆਂ 'ਚ ਲੱਭਿਆ। ਸੋ ਜਦੋਂ ਸਾਡੀ ਇਨੀਸ਼ੀਅਲ ਤਫਤੀਸ਼ 'ਚ ਪਤਾ ਲੱਗਿਆ ਕਿ ਮੁੰਡੇ ਨੇ ਕਹੀ ਮਾਰੀ ਤੇ ਉਹਦੀ ਮਦਰ ਵੀ ਨਾਲ ਇਨਵੋਲਵ ਸੀਗੀ ਇਸ ਕ੍ਰਾਈਮ 'ਚ।
ਨਹੀਂ, ਜਸਵੀਰ ਕੌਰ ਵੀ ਫਰਾਰ ਹੋਣ ਦੀ ਫਿਰਾਕ ਸੀ ਜਾਂ ਫਰਾਰ ਹੋ ਚੁੱਕੀ ਸੀ?
ਨਹੀਂ ਜੀ, ਫਿਰਾਕ 'ਚ ਨਹੀਂ ਸੀਗੀ, ਬਟ ਇਨੀਸ਼ੀਅਲ ਸਾਡੀ ਜੋ ਤਫਤੀਸ਼ 'ਚ ਪਤਾ ਲੱਗਿਆ ਸੀਗਾ ਕਿ ਬੇਟਾ ਮੇਨਲੀ ਇਨਵੋਲਵਡ ਹੈ, ਬਟ ਡਿਊਰਿੰਗ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਬੇਟਾ ਔਰ ਮਦਰ ਦੋਨੋਂ ਇਨਵੋਲਵਡ ਹੈ।